ਤਿਆਰੀ ਹੈ ਸਾਡੀ, ਅਸੀਂ ਕਿਸਾਨਾਂ ਦੇ ਨਾਲ ਹੈ, ਕਿਸੇ ਪ੍ਰਕਾਰ ਦੀ ਕੋਈ ਜ਼ਿਆਦਤੀ ਧੱਕਾ ਨਹੀਂ ਹੋਣ ਦਿਆਂਗੇ। ਜਿੱਥੋਂ ਤੱਕ ਪ੍ਰਾਈਵੇਟ ਬਿੱਲ ਦਾ ਸਾਰਾ, ਕਈ ਵਾਰੀ ਪ੍ਰਾਈਵੇਟ ਬਿੱਲ ਆਉਣ ਨਹੀਂ ਦਿੱਤਾ ਜਾਂਦਾ, ਸਰਕਾਰ ਦੁਆਰਾ ਮਾਈਕ ਨਹੀਂ ਖੋਲ੍ਹਿਆ ਜਾਂਦਾ, ਜ਼ੀਰੋ ਆਰ ਚ ਬੋਲਣ ਨਹੀਂ ਦਿੱਤਾ ਜਾਂਦਾ, ਪਰ ਸਾਰਿਆਂ ਨੇ ਆਪਦੀ ਸਹਿਮਤੀ ਜਤਾਈ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਰਾਹੁਲ ਜੀ ਨੂੰ ਵੀ ਕਵਾਂਗੇ, ਰਾਹੁਲ ਜੀ ਵੀ ਇਹਨਾਂ ਕਿਸਾਨ ਜਥੇਬੰਦੀਆਂ ਨੂੰ ਮਿਲਣਗੇ ਔਰ ਜਿਹੜਾ ਇਹਨਾਂ ਨੇ ਮੈਮੋਰੈਂਡਮ ਦਿੱਤਾ ਉਹਦੇ ਤੇ ਅਸੀਂ ਡਟ ਕੇ ਲੜਾਈ ਲੜਾਂਗੇ। ਇਹ ਸਰਾਸਰ ਦੇਸ਼ ਦੇ ਕਿਸਾਨਾਂ ਦਾ ਧੱਕਾ ਤੇ ਜ਼ਿਆਦਤੀ।
ਉਹਨਾਂ ਨੇ ਆਪਣੀਆਂ ਗੱਲਾਂ ਰੱਖ ਦਿੱਤੀਆਂ ਨੇ। ਤੁਹਾਡੇ ਐਮਪੀਜ਼ ਦੀ ਕੀ ਰਣਨੀਤੀ ਬਣੀ ਹੈ ਕਿ ਸੰਸਦ 'ਚ ਕਿਸ ਤਰ੍ਹਾਂ ਗੱਲ ਕਰੋਗੇ ਸਰਕਾਰ?
ਦੇਖੋ, ਅਸੀਂ ਜਿਹੜੇ ਇੰਡੀਆ ਅਲਾਈਅੰਸ ਦੇ ਲੋਕ ਸੀ, ਉਹ ਤਾਂ ਸਾਰੇ ਲੋਕ ਅਸੀਂ ਇਸ ਕਿਤੇ ਇਕੱਠੇ ਹਾਂ ਕਿ ਅਸੀਂ ਰਲ ਕੇ ਅਗਰ ਇੱਕ ਆਵਾਜ਼ 'ਚ ਬੋਲਾਂਗੇ ਤਾਂ ਮੈਨੂੰ ਲੱਗਦਾ ਜ਼ਿਆਦਾ ਬਿਹਤਰੀਨ ਹੋਏਗਾ, ਜਿੰਨੇ ਵੀ ਆਪੋਜੀਸ਼ਨ ਦੇ ਹੈਗੇ ਆ। ਸੋ ਇਸੇ ਕਰਕੇ ਅਸੀਂ ਇਹ ਗੱਲ ਕਹੀ ਕਿ ਅਲੱਗ-ਅਲੱਗ ਪਾਰਟੀਆਂ ਦੇ ਮੁਖੀਆਂ ਨੂੰ ਵੀ ਮਿਲਿਆ ਜਾਵੇ, ਅਖਿਲੇਸ਼ ਯਾਦਵ ਜੀ ਆ ਜਾਂ ਕੋਈ ਹੋਰ ਲੋਕ ਨੇ, ਉਹਨਾਂ ਨੂੰ ਮਿਲ ਕੇ ਤੇ ਫਿਰ ਇੱਕ ਰਣਨੀਤੀ ਬਣਾ ਕੇ ਅਸੀਂ ਲੋਕ ਜ਼ੋਰਦਾਰ ਤਰੀਕੇ ਦੇ ਨਾਲ ਕਿਸਾਨ ਭਰਾਵਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ, ਉਹਨਾਂ ਦੀ ਅਸੀਂ ਲੜਾਈ ਦੇਸ਼ ਦੀ ਸੰਸਦ ਵਿੱਚ ਲੜਾਂਗੇ।
ਰਾਜਾ ਭਾਜੀ, ਲਗਾਤਾਰ ਜਿਹੜੀ ਪ੍ਰਾਈਵੇਟ ਮੈਂਬਰ ਬਿੱਲ ਦੀ ਗੱਲ ਕੀਤੀ ਹੈ, ਜਿਵੇਂ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਉਹ ਪੰਜ ਸਾਲ ਤੋਂ ਲੱਗੇ ਹੋਏ ਨੇ, ਸਰਕਾਰ ਆਉਣ ਹੀ ਨਹੀਂ ਦਿੰਦੀ।
ਬਿਲਕੁਲ, ਪ੍ਰਾਈਵੇਟ ਮੈਂਬਰ ਬਿੱਲ ਸਰਕਾਰ ਦਾ ਇੱਛਾ ਹੁੰਦੀ ਹੈ ਤਾਂ ਆਉਣ ਦਿੰਦੀ ਹੈ, ਇੱਛਾ ਹੁੰਦੀ ਹੈ ਤਾਂ ਨਹੀਂ ਆਉਣ ਦਿੰਦੀ, ਲੇਕਿਨ ਆਪੋਜੀਸ਼ਨ ਬਿੱਲ ਲੈ ਕੇ ਆ ਸਕਦੀ ਹੈ, ਆਉਣ ਦੇਣਾ ਜਾਂ ਨਾ ਆਉਣ ਦੇਣਾ ਉਹਨਾਂ ਦਾ ਕੰਮ ਹੈ। ਸੋ ਇਸੇ ਕਰਕੇ ਅਸੀਂ ਕਿਹਾ ਵੀ ਅਲੱਗ-ਅਲੱਗ ਪ੍ਰਾਈਵੇਟ ਬਿੱਲ ਦੇਣ ਦੀ ਬਜਾਏ ਆਪਾਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਇੱਕ ਪ੍ਰਾਈਵੇਟ ਸਾਰੀਆਂ ਪਾਰਟੀਆਂ ਇੰਡੀਆ ਅਲਾਈਅੰਸ, ਇੰਡੀਆ ਗਠਬੰਧਨ ਬਿੱਲ ਲੈ ਕੇ ਆਵੇ, ਤਾਂ ਜੋ ਏਕੇ ਚ ਬਰਕਤ ਵੀ ਹੁੰਦੀ ਹੈ ਔਰ ਸਾਰੇ ਜਾਣੇ ਜੇ ਇਕੱਠੇ ਲੜਦੇ ਦਿਖਾਈ ਦੇਵਾਂਗੇ ਤਾਂ ਔਰ ਹੀ ਗੱਲਬਾਤ ਹੀ ਕੁਝ ਹੋਰ ਰਹੇਗੀ।
ਭਾਈ, ਕਿਸਾਨਾਂ ਦੀ ਲੜਾਈ ਇਸੇ ਤਰੀਕੇ ਨਾਲ ਲੜੀ ਜਾਏਗੀ, ਖਾਸ ਤੌਰ ਤੇ ਕਿਉਂਕਿ ਇੰਡੀਆ ਗਠਬੰਧਨ ਨੰਬਰ ਜ਼ਿਆਦਾ ਨੇ ਤੁਹਾਡੇ?
ਹੰਡਰਡ ਪਰਸੈਂਟ ਇਹ ਨੰਬਰ ਦੀ ਗੱਲ ਨਹੀਂ ਹੈ, ਬੰਦੇ 'ਚ ਦਮ ਹੋਣਾ ਚਾਹੀਦਾ, ਉਹ ਇਕੱਲਾ ਵੀ ਲੜਾਈ ਲੜ ਸਕਦਾ। ਅਸੀਂ ਲੋਕ ਪਹਿਲੇ ਦਿਨ ਹੀ ਕਿਸਾਨਾਂ ਦੀ ਗੱਲ ਕੀਤੀ, ਅਸੀਂ ਆਖਿਆ ਜਿਸ ਪ੍ਰਕਾਰ ਅੱਜ ਇੱਕ ਨਵੀਂ ਗੱਲ ਪਤਾ ਲੱਗੀ ਕਿ ਹਰਿਆਣਾ ਦੇ ਅੰਦਰ ਕੁਝ ਪੁਲਿਸ ਵਾਲੇ ਲੋਕਾਂ ਨੂੰ, ਜਿਹੜੇ ਅੰਬਾਲਾ ਦੇ ਐਸਪੀ ਸੀ, ਉਹਨਾਂ ਨੂੰ ਇਸ ਕਰਕੇ ਸਨਮਾਨਿਤ ਕੀਤਾ ਗਿਆ ਕਿ ਉਹਨਾਂ ਨੇ ਕਿਸਾਨਾਂ ਨੂੰ ਰੋਕਿਆ, ਕਿਸਾਨਾਂ ਦੇ ਗੋਲੀਆਂ ਚਲਾਈਆਂ, ਅੱਗੇ ਨਹੀਂ ਵਧਣ ਦਿੱਤਾ ਗਿਆ। ਸੋ ਮੈਨੂੰ ਲੱਗਦਾ ਕਿ ਇਹ ਬਹੁਤ ਨਿੰਦਾ ਵਾਲੀ ਗੱਲ ਹੈ, ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ ਔਰ ਇਹ ਅਗਰ ਇਹ ਗੱਲ ਸੱਚੀ ਹੈ ਤਾਂ ਇਹਦੀ ਅਸੀਂ ਸੰਸਦ 'ਚ ਲੜਾਈ ਲੜਾਂਗੇ। ਪਰ ਮੈਨੂੰ ਲੱਗਦਾ ਕਿ ਕਿਸਾਨਾਂ ਦੇ ਨਾਲ ਹਮੇਸ਼ਾ ਜ਼ਿਆਦਤੀ ਹੁੰਦੀ ਆਈ ਹੈ। ਦੇਸ਼ ਦਾ ਕਿਸਾਨ ਅੱਜ ਆਪਦੀ ਲੀਗਲ ਗਰੰਟੀ ਵਾਸਤੇ ਸੜਕਾਂ ਤੇ ਬੈਠਾ। ਮੈਨੂੰ ਲੱਗਦਾ ਇਹ ਸਰਾਸਰ ਉਹਨਾਂ ਦਾ ਹੱਕ ਹੈ। ਇਹ ਦੇਸ਼ ਇਹ ਦੇਸ਼ ਤਮਾਮ ਇਹਨਾਂ ਲੋਕਾਂ ਦਾ ਹੈ, ਇਹ ਨਾ ਕੇਵਲ ਪ੍ਰਧਾਨ ਮੰਤਰੀ ਜੀ ਦਾ, ਨਾ ਕੇਵਲ ਬੀਜੇਪੀ ਦਾ, ਨਾ ਕੇਵਲ ਹੋਰ ਲੋਕਾਂ ਦਾ, ਇਹ ਤਮਾਮ ਲੋਕਾਂ ਦਾ ਦੇਸ਼ ਹੈ ਔਰ ਦੇਸ਼ ਦੇ ਲੋਕਾਂ ਦਾ ਅਧਿਕਾਰ ਹੈ। ਉਹਨਾਂ ਨੂੰ ਦਿੱਲੀ ਨਹੀਂ ਆਉਣ ਦਿੱਤਾ ਜਾ ਰਿਹਾ, ਬਾਰਡਰ ਤੇ ਰੱਖਿਆ ਹੋਇਆ। ਦੱਸੋ ਕਿ ਦਿੱਲੀ ਕਿਸੇ ਦੇ ਬਾਪ ਦੀ ਥੋੜੀ ਹੈ? ਦਿੱਲੀ ਚ ਆ ਕੇ ਪ੍ਰਦਰਸ਼ਨ ਕਰ ਸਕਦੇ ਆ, ਡੈਮੋਕ੍ਰੇਸੀ ਹੈ, ਆਪਣੀ ਗੱਲ ਕਰ ਸਕਦੇ ਆ। ਫਿਰ ਲੋਕਤੰਤਰ ਕਾਹਦਾ ਹੋਇਆ? ਫਿਰ ਡਿਕਟੇਟਰਸ਼ਿਪ ਹੋਈ ਹੈ।
ਭਾਜੀ, ਇੱਕ ਹਟਕੇ ਸਵਾਲ ਹੈ, ਸਾਢੇ ਸਤਾਰਾਂ ਹਜ਼ਾਰ ਰੁਪਇਆ ਪੰਜਾਬ ਦੀ ਖੇਤੀ ਬਦਲ ਦੀ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਗੁਰਮੀਤ ਸਿੰਘ ਖੁੱਡੀਆਂ ਦਾ ਇਹ ਬਿਆਨ ਹੈ ਕਿ ਅਸੀਂ ਜੇਕਰ ਕਿਸਾਨ ਝੋਨਾ ਕਣਕ ਛੱਡਣਗੇ ਤਾਂ ਉਹਨਾਂ ਨੂੰ ਪ੍ਰੋਤਸਾਹਿਤ।
ਉਹ ਦੇਖੋ, ਇਹ ਫਾਲਤੂ ਦੀਆਂ ਗੱਲਾਂ, ਇਹ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਤੁਸੀਂ ਦੇਖੋ, ਪਹਿਲਾਂ ਮੂੰਗੀ ਤੇ ਐਮਐਸਪੀ ਦੇਤੀ, ਸਰਕਾਰ ਕੋਲੇ ਪੈਸਾ ਨਹੀਂ ਹੈ ਉਸ ਤਰ੍ਹਾਂ ਨਾਲ। ਪੰਜਾਬ ਸਰਕਾਰ, ਮੈਂ ਅੱਗੇ ਕਹਿੰਦਾ, ਪਹਿਲਾਂ ਕਹਿੰਦੇ ਸੀ ਪੰਜ ਮਿੰਟਾਂ 'ਚ ਐਮਐਸਪੀ, ਹੁਣ ਕਹਤਾ ਅਸੀਂ ਸਾਢੇ ਸਤਾਰਾਂ ਹਜ਼ਾਰ ਅਗਰ ਫਸਲ ਬਦਲੋਗੇ। ਫਿਰ ਕਿਹਾ ਸੀ ਮੂੰਗੀ ਤੇ ਐਮਐਸਪੀ, ਪਿਛਲੀ ਵਾਰੀ ਗਿਆਰਾਂ ਪਰਸੈਂਟ ਹੀ ਮੂੰਗੀ ਐਮਐਸਪੀ ਤੇ ਖਰੀਦੀ ਗਈ ਪੰਜਾਬ ਸਰਕਾਰ ਦੁਆਰਾ, ਐਤਕੀ ਬੋਰੀ ਵੀ ਨਹੀਂ ਖਰੀਦੀ ਗਈ। ਇਹ ਕੇਂਦਰ ਸਰਕਾਰ ਤੋਂ ਬਿਨਾਂ ਨਾਮੁਮਕਿਨ ਹੈ। ਇਹੋ ਜਿਹੀਆਂ ਗੱਲਾਂ ਕਰਨੀਆਂ, ਸਤਾਰਾਂ ਹਜ਼ਾਰ ਰੁਪਏ ਦੇ ਨਾਲ ਕੌਣ ਫਸਲੀ ਬਦਲੇਗਾ ਬਈ? ਲੱਖ ਰੁਪਇਆ ਚਾਹੀਦਾ ਉਹਨਾਂ ਲੋਕਾਂ ਨੂੰ। ਫਸਲ ਚੋਂ ਆਮਦਨ ਹੈ ਜਿਹੜੀ ਪੰਜਾਹ ਸੱਠ ਹਜ਼ਾਰ ਰੁਪਇਆ, ਤੁਸੀਂ ਕਹੋਗੇ ਵੀ ਫਸਲ ਬਦਲੋ, ਕਿਸਾਨ ਨੂੰ ਦਿਓਗੇ ਤਾਂ ਤਦ ਕਿਸਾਨ ਹੋ ਸਕਦਾ ਹੈ ਇਸ ਬਾਰੇ ਵਿਚਾਰ ਵੀ ਕਰ ਲੇ। ਤੁਸੀਂ ਰੋਜ਼ਾਨਾ ਅਗਲਾ ਜਿਹੜਾ ਚੀਜ਼ ਝੋਨਾ ਲਾ ਰਿਹਾ ਹੈ, ਤੁਸੀਂ ਉਹਨੂੰ ਬਦਲਾਉਣਾ ਹੈ। ਕਣਕ ਦੇ ਫਸਲੀ ਚੱਕਰ ਤੋਂ ਤੁਸੀਂ ਕਹਿੰਦੇ ਹੋ ਵੀ ਅਸੀਂ ਚਾਹੁੰਦੇ ਹਾਂ ਕਿ ਪੈਡੀ ਬਦਲੋ ਤੇ ਅਸੀਂ ਸਤਾਰਾਂ ਹਜ਼ਾਰ ਰੁਪਏ ਦੇਵਾਂਗੇ, ਇਹਦੇ ਨਾਲ ਗੱਲ ਨਹੀਂ ਬਣੀ। ਜਾਂ ਤਾਂ ਪੰਜਾਹ ਹਜ਼ਾਰ ਰੁਪਇਆ ਦਿਓ ਘੱਟੋ ਘੱਟ, ਹੋ ਸਕਦਾ ਕਿਸਾਨ ਪੰਜਾਹ ਹਜ਼ਾਰ ਤੇ ਵੀ ਨਾ ਮੰਨੇ।
ਭਾਈ, ਐਸਵਾਈਐਲ ਨੂੰ ਲੈ ਕੇ ਮੁੱਖ ਮੰਤਰੀ ਨੇ ਕੱਲ੍ਹ ਇੱਕ ਬਿਆਨ ਦਿੱਤਾ ਸੀ ਕਿ ਮਾਮਲਾ ਸਬਜੂਡਿਸ ਹੈ, ਇਸ ਕਰਕੇ ਉਹ ਇਸ ਤੇ ਨਹੀਂ ਬੋਲਦੇ।
ਮੁੱਖ ਮੰਤਰੀ ਸਾਹਿਬ ਦਾ ਜਦੋਂ ਦਿਲ ਕਰਦੇ ਆ ਉਦੋਂ ਬੋਲਦੇ ਆ, ਜਦੋਂ ਦਿਲ ਕਰਦਾ ਨਹੀਂ ਬੋਲਦੇ। ਬਥੇਰੇ ਵਾਰੀ ਤਾਂ ਮੈਂ ਐਸਵਾਈਐਲ ਤੇ ਮਾਮਲੇ ਤੇ ਬੋਲਦੇ ਵੇਖਿਆ, ਔਰ ਬਥੇਰੇ ਵਾਰੀ ਜਿਹੜੇ ਲੋਕ ਜਿਹੜੇ ਮੁੱਦੇ ਕੋਰਟ 'ਚ ਹੈ, ਸਬਜੂਡਿਸ ਹੈ, ਉਹਨਾਂ ਤੇ ਮੁੱਖ ਮੰਤਰੀ ਸਾਹਿਬ ਨਿਰੰਤਰ ਬੋਲਦੇ ਆ। ਹੁਣ ਕੀ ਹੋ ਗਿਆ? ਇਹ ਨਾ ਹੋਵੇ ਕਿ ਕੇਂਦਰ ਨੇ ਕੁਝ ਕਿਹਾ ਹੋਵੇ ਇਸ ਕਰਕੇ ਨਾ ਬੋਲਦੇ ਹੋਣ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।